ਮੈਂ ਆਪਦੀ ਬੇਟੀ ਨੂੰ ਟੈਲੀਫੋਨ ਕਰਕੇ ਕਿਹਾ, ਮੈਂ ਕਿਹਾ ਮੇਰਾ ਜੀ ਨਹੀਂ ਲੱਗਦਾ। ਤੇ ਉਹ ਮੈਨੂੰ ਕਹਿੰਦੀ, ਪਾਪਾ ਕੀ ਗੱਲ ਹੋ ਗਈ? ਮੈਂ ਕਿਹਾ ਯਾਰ ਮੈਨੂੰ ਲੱਗਦਾ ਕਿ ਮੈਂ ਗਿੱਦੜਬਾਹੇ ਹੀ ਰਹਿਣਾ ਸੀ। ਸੋ ਤੁਹਾਡੇ ਲੋਕਾਂ ਨਾਲ ਬਹੁਤ ਸਾਰਾ ਪਿਆਰ ਹੈ। ਕਈ ਵਾਰੀ ਜਦੋਂ ਮੈਂ ਅਕਸਰ ਮੰਚ ਤੇ ਉਹ ਮੇਰਾ ਗਾਣਾ ਲੱਗਦਾ ਸੀ, ਤੁਸੀਂ ਲੋਕ ਕੋਈ ਭੰਗੜੇ ਪਾਉਂਦੇ, ਨਿੱਕੇ ਨਿੱਕੇ ਜਵਾਕ, ਆ ਦੇਖੋ ਦੋਵੇਂ ਜਾਣੇ ਆ ਮੇਰੇ ਮਗਰ ਮਗਰ ਤੁਰਿਆ ਫਿਰਦਾ। ਇੱਕ ਉਹ ਸਾਡਾ ਹੁੰਦਾ ਸੀ ਕਮਲਾ ਰਮਲਾ ਜਿਹਾ, ਕਿੱਥੇ ਹੈ ਉਹਨੇ ਮੈਨੂੰ ਮਿਲਣਾ, ਬੋਲਦਾ ਨਹੀਂ ਉਹ, ਤੋਤਲਾ ਬੋਲਦਾ, ਪਰ ਮੇਰਾ ਪੱਕਾ ਯਾਰ ਹੈ। ਅੱਜ ਮੈਂ ਬੇਟੇ ਨੂੰ ਆਖਿਆ ਆਪਾਂ ਮੋਚੀ ਕੋਲੇ ਚੱਲਣਾ ਹੈ, ਉੱਥੇ ਬਹਿ ਕੇ ਅੱਜ ਚਾਹ ਪੀ ਕੇ ਆਉਣੀ ਹੈ। ਯਾਰ ਤੁਹਾਡੇ ਨਾਲ ਮੈਨੂੰ ਇਸ਼ਕ ਹੋ ਗਿਆ। ਸਹੀ ਗੱਲ ਤਾਂ ਇਹ ਹੈ, ਤੁਹਾਨੂੰ ਮੈਂ ਧੋਖਾ ਕਿਵੇਂ ਦੇ ਸਕਦਾ? ਤੁਹਾਡੇ ਲੋਕਾਂ ਨੂੰ ਮੈਂ ਪਿਆਰ ਕਰਦਾ ਬਹੁਤ ਜ਼ਿਆਦਾ। ਸੋ ਚਿੰਤਾ ਨਾ ਕਰੋ, ਰਾਜਾ ਵੜਿੰਗ ਕਿਤੇ ਵੀ ਰਵੇ, ਪਰ ਰਾਜੇ ਵੜਿੰਗ ਦੀ ਜਿਹੜੀ ਰੂਹ ਹੈ ਉਹ ਗਿੱਦੜਬਾਹਾ ਚ ਰਹਿਣੀ ਹੈ। ਪਰ ਫਿਰ ਤੁਸੀਂ ਮੈਨੂੰ ਕਾਮਯਾਬ ਵੀ ਦੇਖਣਾ ਚਾਹੁੰਦੇ ਹੋ। ਜੇ ਤੁਸੀਂ ਮੈਨੂੰ ਆਪਣੇ ਸਾਰੇ ਵਾਰਡ ਵਾਲਿਆਂ ਨੂੰ ਅੱਡ ਅੱਡ ਮੀਟਿੰਗਾਂ ਕਰਾਂਗੇ ਤੇ ਆਪਾਂ ਸਾਰੇ ਨੂੰ ਮਿਲਣਾ ਗਿਲਣਾ ਸਾਰੇ ਜਣੇ ਸ਼ੁਰੂ ਕਰਾਂਗੇ। ਸੋ ਗਿੱਦੜਬਾਹਾ ਤਾਂ ਮਰਦੇ ਦਮ ਤੱਕ ਗਿੱਦੜਬਾਹਾ ਜਿੰਦਾਬਾਦ ਹੈਗਾ ਤੇ ਜਿੰਦਾਬਾਦ ਰਹਿਣਾ ਹੈ। ਕੋਈ ਜਿੱਤਾ ਚੁਣਾਵ ਲੜਨਾ ਜਾਂ ਨਹੀਂ ਲੜਨਾ ਦੂਰ ਨਹੀਂ ਹੋ ਜਾਂਦਾ। ਸੋ ਤੁਸੀਂ ਮੈਨੂੰ ਆਪਦਾ ਭਰਾ ਸਮਝੇ, ਆਪਦਾ ਪੁੱਤ ਸਮਝਿਆ, ਮੈਨੂੰ ਏਦਾਂ ਹੀ ਸਮਝਦੇ ਰਹੋ। ਤੁਹਾਨੂੰ ਕਦੇ ਮਹਿਸੂਸ ਨਹੀਂ ਹੋਊਗਾ ਵੀ ਮੈਂ ਐਮਪੀ ਲੁਧਿਆਣੇ ਦਾ ਬਣ ਗਿਆ। ਤੁਸੀਂ ਇਹ ਕਹੋਗੇ ਕਿ ਐਮਪੀ ਰਾਜਾ ਵੜਿੰਗ ਗਿੱਦੜਬਾਹੇ ਦਾ ਬਣਿਆ, ਇਹ ਮਹਿਸੂਸ ਕਰੋ। ਸੋ ਆਸ ਕਰਦਾ ਕਿ ਤੁਸੀਂ ਇਸੇ ਤਰ੍ਹਾਂ ਮੈਨੂੰ ਪਿਆਰ ਕਰਦੇ ਰਹੋ, ਐਵੇਂ ਨਾ ਛੱਡ ਛੁੱਟ ਕੇ ਜਾਇਆ ਕਰੋ। ਮੈਨੂੰ ਉਹਨਾਂ ਸਾਥੀਆਂ ਤੇ ਅਫਸੋਸ ਹੈ ਜਿਹੜੇ ਮੈਨੂੰ ਇੱਕ ਦੋ ਬੰਦੇ ਲਾਲਚ ਆ ਕੇ ਛੱਡ ਕੇ ਚਲੇ ਗਏ ਐਵੇਂ ਨਿੱਕੀ ਮੋਟੀ ਗੱਲ ਤੋਂ। ਤੁਹਾਡਾ ਰਾਜਾ ਵੜਿੰਗ ਕਾਲਾ ਘੋੜਾ ਹੈ, ਰਾਜੇ ਵੜਿੰਗ ਦੀ ਯਾਰੀ ਸ਼ੇਰ ਦੀ ਸਵਾਰੀ ਹੈ, ਤੁਹਾਡੇ ਕਰਕੇ ਹੈ। ਗਿਲਾ ਹੈ, ਸ਼ਿਕਵਾ ਹੈ, ਲੜ ਲਓ ਮੇਰੇ ਨਾਲ, ਉਦਾਸ ਹੋ ਜਾਓ, ਘਰੇ ਬਹਿ ਜਾਓ, ਰਾਜਾ ਵੜਿੰਗ ਆਪਣੇ ਆਪ ਆਏਗਾ ਤੁਹਾਨੂੰ ਮਨਾਉਣ ਵਾਸਤੇ। ਪਰ ਜਦੋਂ ਰੁੱਸ ਕੇ ਕਿਸੇ ਦੇ ਹੋਰ ਘਰੇ ਚਲੇ ਜਾਣਾ, ਕਈ ਵਾਰੀ ਬੜਾ ਲੋਕ ਲਾਲਚ ਤਾਕਤ ਦਾ, ਸੱਤਾ ਦਾ, ਹੋਰ ਬੜੇ ਸਭ ਜਵਾਬ ਦਿਖਾਉਂਦੇ ਆ।